ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਸ਼ਹਿਰ ਸਮਾਣੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਤੁਹਾਨੂੰ ਤਕਰੀਬਨ ਪਤਾ ਹੀ ਆ, ਇੰਨੀ ਜ਼ਿਆਦਾ ਬੇਅਦਬੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹੋਈ ਆ, ਬਾਕੀ ਕਿਸੇ ਵੀ ਗ੍ਰੰਥ ਦੀ ਬੇਅਦਬੀ ਨਾ ਹੋਵੇ, ਉਸ ਨੂੰ ਲੈ ਕੇ 10 ਮਹੀਨਿਆਂ ਦੇ ਕਰੀਬ ਭਾਈ ਗੁਰਜੀਤ ਸਿੰਘ ਖਾਲਸਾ, ਤੁਹਾਨੂੰ ਸਭ ਨੂੰ ਪਤਾ ਹੈ, ਟਾਵਰ ਦੇ ਉੱਤੇ ਬੈਠੇ ਨੇ। ਬਹੁਤ ਜ਼ਿਆਦਾ ਉਹਨਾਂ ਦੀ ਸਿਹਤ ਆ ਜਿਹੜੀ ਖਰਾਬ ਹੋ ਚੁੱਕੀ ਆ। ਰਾਤ ਦੇ ਕਈ ਵਾਰ ਉਹ ਬੇਹੋਸ਼ ਵੀ ਹੋ ਚੁੱਕੇ ਨੇ। ਤੁਸੀਂ ਦੇਖ ਰਹੇ ਹੋ Sਮਾਣਾ ਪ੍ਰਸ਼ਾਸਨ ਆ ਜਿਹੜਾ, Sਮਾਣਾ ਪ੍ਰਸ਼ਾਸਨ ਵੀ ਇੱਥੇ ਬੈਠਿਆ। ਭਾਈ ਜੋ ਗੁਰਪ੍ਰੀਤ ਸਿੰਘ ਨੇ ਉਹ ਵੀ ਦੱਸ ਰਹੇ ਨੇ। ਕਹਿਣ ਦਾ ਭਾਵ ਇਹ ਆ, ਜੋ ਮੁੱਖ ਮੰਤਰੀ ਸਾਹਿਬ ਨੇ ਇੱਕ ਵਿਸ਼ਵਾਸ ਦਿਵਾਇਆ ਸੀ ਵੀ ਜਲਦੀ ਇਹ ਕਾਨੂੰਨ ਨੂੰ ਅਸੀਂ ਲਾਗੂ ਕਰਾਂਗੇ, ਕਾਨੂੰਨ ਲੈ ਕੇ ਆਵਾਂਗੇ ਵੀ ਸਖਤ ਸਜ਼ਾ ਹੋਵੇ ਉਹ ਦੋਸ਼ੀਆਂ ਨੂੰ ਜਿਹੜੇ ਬੇਅਦਬੀ ਕਰਦੇ ਨੇ। ਤੁਹਾਨੂੰ ਪਤਾ ਵੱਖ-ਵੱਖ ਜਿੰਨੇ ਵੀ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਵੀ ਪੋਸਟਾਂ ਪਾਈਆਂ ਸੋਸ਼ਲ ਮੀਡੀਆ ਤੇ ਵੀ ਇਹ ਕਾਨੂੰਨ ਬਣਨਾ ਚਾਹੀਦਾ, ਕਿਸੇ ਵੀ ਧਰਮ ਦੀ ਬੇਅਦਬੀ ਨਾ ਹੋਵੇ, ਜੇ ਕੋਈ ਕਰਦਾ ਉਹਨੂੰ ਸਖਤ ਸਜ਼ਾ ਹੋਵੇ। ਸੋ ਅੱਗੇ ਤੁਹਾਡੀ ਗੱਲਬਾਤ ਜਿਹੜੀ ਵੀ ਇੱਥੇ ਹੋਈ ਆ ਉਹ ਵੀ ਸਾਂਝੀ ਕਰਾਉਂਦੇ ਆ। ਭਾਈ ਗੁਰਪ੍ਰੀਤ ਸਿੰਘ ਕੀ ਕਹਿ ਰਹੇ ਨੇ, ਇੱਥੇ Sਮਾਣਾ ਪ੍ਰਸ਼ਾਸਨ ਬੈਠਿਆ, ਉਹ ਆਪਾਂ ਗੱਲਬਾਤ ਸੁਣਦੇ ਆ, ਕੀ ਗੱਲਬਾਤ ਹੋਈ ਅੱਜ।
ਇਹ ਤਾਂ ਐਂਡਲੈਸ ਆ ਵੀ ਹਾਂ, ਸਾਰਿਆਂ ਦੀ ਰਾਏ ਲੈਣੀ, ਹੁਣ 3 ਕਰੋੜ ਦੀ ਰਾਏ ਲੈਣੀ ਸ਼ੁਰੂ ਕਰ ਦੋ। ਮੇਰੇ ਕੋਲ ਹੁਣੇ ਅੱਜ ਅਜੇ ਮੈਂ ਉਹ ਪਬਲਿਕ ਡੋਮੇਨ 'ਚ ਗੱਲ ਲਿਆਉਣੀ ਸੀ, ਚਲੋ ਤੁਸੀਂ ਆਏ ਹੋ। ਇੱਕ ਸੰਸਥਾ ਜਦੋਂ ਦਾ ਅਸੀਂ ਇਹ ਅੱਠੇ ਪਹਿਰ ਟਹਿਲ ਸੇਵਾ ਲਹਿਰ ਸ਼ੁਰੂ ਕੀਤੀ ਹੈ ਨਾ, ਉਹਨਾਂ ਨੇ ਸਾਈਨ ਕਰਾਉਣੇ ਸ਼ੁਰੂ ਕੀਤੇ ਹੋਏ ਆ। 14 ਲੱਖ ਲੋਕਾਂ ਦੇ ਸਾਈਨ ਨੇ ਉਹਨਾਂ ਕੋਲ। ਉਹ ਵੀ ਮੈਂ ਅੱਜ ਸ਼ਾਮ ਤੱਕ ਪੁੱਟ ਅਪ ਕਰਾਂਗਾ ਵੀਡੀਓ। 14 ਲੱਖ ਲੋਕੀ ਮੰਗਦੇ ਪਏ, ਪੰਜਾਬ ਦੇ 14 ਲੱਖ ਲੋਕੀ ਮੰਗਦੇ ਪਏ ਨੇ ਕਿ ਇਹ ਕਾਨੂੰਨ ਬਣਾਓ।
ਸਾਰੇ ਹੀ ਮੰਗਦੇ ਪਏ ਆ ਜੀ।
ਆ ਤੇ ਫਿਰ ਹੁਣ ਮੁੱਖ ਮੰਤਰੀ ਸਾਹਿਬ ਨੇ ਕਿਹਦੇ ਕੋਲ ਪੁੱਛਣਾ ਹੈ?
ਇਹ ਦੇਖੋ, ਜਿਹੜੀ ਲਾਅ ਡਰਾਫਟਿੰਗ ਕਮੇਟੀ ਹੈ, ਜਿਹੜੇ ਕੋਲ ਤੁਹਾਡੇ ਕੋਲ ਚੀਜ਼ਾਂ ਨੇ, ਤੁਸੀਂ ਇਹ ਚੀਜ਼ ਉਹਨਾਂ ਨੂੰ ਦੇ ਦਿਓ, ਉਹ ਚੀਜ਼ਾਂ ਦੀ ਉੱਥੇ ਹੀ ਹੈਲਪ ਹੋਣੀ ਹੈ। ਦੇਖੋ, ਸਾਡੇ
ਸਰ, ਦੇਖੋ, ਸਾਨੂੰ ਜੇ ਕੁਝ ਦਵਾਇਆ ਤੇ ਤੁਸੀਂ ਦਵਾਇਆ, ਸਿੱਧੀ ਗੱਲ। ਜੇ ਮੁੱਖ ਮੰਤਰੀ ਸਾਹਿਬ ਸਾਨੂੰ ਉਦੋਂ ਮਿਲੇ, ਤੁਹਾਡੇ ਕਰਕੇ ਮਿਲੇ ਆ। ਸਾਡਾ ਤਾਂ ਬੰਦਾ ਫਿਰ ਉੱਥੇ ਲੈਂਦਾ, ਅੱਜ ਫਿਰ 43 ਪਲਸ ਦੇ ਉੱਤੇ ਉਹ ਜਿੱਥੋਂ ਆਪਾਂ ਤੁਰੇ ਸੀਗੇ 27 ਤਰੀਕ ਨੂੰ, ਇਹੀ ਉਹਦਾ ਹਾਲ ਸੀਗਾ, ਸਾਰੀ ਦਿਹਾੜੀ ਬੇਹੋਸ਼, ਹੁਣ ਵੀ ਸਵੇਰ ਦਾ ਬੇਹੋਸ਼ ਪਿਆ।
ਦੇਖੋ,
ਹੁਣ ਗੱਲ ਇਹ ਹੈ ਕਿ ਜੇ ਮੁੱਖ ਮੰਤਰੀ ਸਾਹਿਬ ਨੇ ਫਿਰ ਜਿੱਥੋਂ ਤੁਰੇ ਸੀ ਫਿਰ ਅੱਜ ਉੱਥੇ ਲਿਆ ਕੇ ਖਿਲਾਰਤਾ, ਹੁਣ ਪਤਾ ਨਹੀਂ 2 ਦਿਨ ਐਕਸਟੈਂਡ ਕਰਤਾ ਵਾ, ਹੁਣ ਅੱਜ ਤਾਂ ਪਤਾ ਨਹੀਂ ਪੇਸ਼ ਵੀ ਹੋਣਾ ਕਿ ਨਹੀਂ ਹੋਣਾ।
ਚਲੋ ਕੋਈ ਚੱਕਰ ਨਹੀਂ ਜੀ, ਐ ਪੋਜ਼ਿਟਿਵ ਨਹੀਂ ਜੀ।
ਨਹੀਂ, ਪੋਜ਼ਿਟਿਵ ਸਰ, ਪੋਜ਼ਿਟਿਵ ਅਸੀਂ ਤਾਂ ਵੇਖੋ ਤੁਹਾਨੂੰ ਕਿੰਨੇ ਦਿਨਾਂ ਦਾ ਪਤਾ ਵਾ ਕਿ ਉਹਨਾਂ ਨੂੰ ਬਿਲਕੁਲ ਬਲੱਡ ਆ ਰਿਹਾ।
ਤੁਹਾਡੇ ਨਾਲ ਪੂਰੇ ਨਾਲ ਸੰਪਰਕ।
ਮੈਡਮ, ਪਤਾ ਨਾ ਆਪਾਂ ਨੂੰ ਸਾਰਿਆਂ ਨੂੰ, ਮੇਰੇ ਖਿਆਲ
ਦੇਖੋ, ਆਪਣੇ ਕੋਲ ਸੈਸ਼ਨ ਅੱਜ ਦਾ ਦਿਨ ਵੀ ਹੈ, ਮੰਡੇ ਟਿਊਜ਼ਡੇ ਵੀ ਹੈ।
ਠੀਕ ਹੈ ਜੀ। ਆਪਾਂ ਤਾਂ ਤੁਹਾਨੂੰ ਆਹੀ ਬੇਨਤੀ ਕਰ ਰਹੇ ਹਾਂ ਵੀ ਐਟਲੀਸਟ ਉਹਨਾਂ ਨੂੰ ਦਵਾਈ ਬੂਟੀ ਦਾ ਤਾਂ ਆਪਾਂ ਰਿਕੁਐਸਟ ਕਰੀਏ ਐਟਲੀਸਟ।
ਆਪਣੇ ਕੋਲ ਇੱਕ ਇੰਨਾ ਵੱਡਾ ਆਪਾਂ ਨੂੰ ਪਲੇਟਫਾਰਮ ਮਿਲਿਆ ਕਿ ਜਦ ਮਰਜ਼ੀ ਆਪਾਂ ਇੰਨੀ ਸੀਰੀਅਸ ਗੱਲ ਨੂੰ ਤੁਸੀਂ ਗੱਲ ਕਰਦੇ ਹੋ, ਮਿਲਦੇ ਹੋ, ਤੁਹਾਨੂੰ ਗੱਲਬਾਤ ਹੋ ਰਹੀ ਹੈ, ਆਪਾਂ ਨੂੰ
ਗੱਲਬਾਤ ਮਤਲਬ ਮੁੱਖ ਮੰਤਰੀ ਕੋਈ ਅਸਮਾਨੋਂ ਥੋੜਾ ਡਿੱਗ ਪਿਆ, ਅਸੀਂ ਬਣਾਇਆ ਵਾ।
ਸਾਡੇ ਨਾਲ ਡਾਇਰੈਕਟ ਗੱਲ ਕਿਉਂ ਨਹੀਂ ਕਰਦਾ? ਸਾਨੂੰ ਤੁਸੀਂ ਲਾਓ ਫੋਨ ਉੱਤੇ, ਸਾਡੇ ਨਾਲ ਡਾਇਰੈਕਟ ਗੱਲ ਕਰੇ ਵੀ ਆਹ ਮਰਿਆ ਪਿਆ ਜੋ ਹੁਣ ਲਾ ਲਓ ਹੁਣ ਉਹਨੂੰ।
ਮੇਰਾ ਕੋਈ ਚੈਨਲ ਹੈ ਨਹੀਂ ਜੀ, ਅਸੀਂ ਤਾਂ
ਨਹੀਂ, ਮਤਲਬ ਤੁਹਾਡਾ ਚੈਨਲ ਤਾਂ ਕਿਉਂ ਨਹੀਂ ਹੁੰਦਾ? ਤੁਸੀਂ ਇਸ ਵੇਲੇ ਸਰ, ਜੇ ਤੁਸੀਂ ਇੱਥੇ ਆਏ ਹੋ ਨਾ ਸਰ, ਮੈਡਮ, ਤੁਸੀਂ ਇੱਥੇ ਆਏ ਹੋ, you are representing Government of Punjab, ਹੈ ਨਾ?
Representing government, we have to stick to
ਤੁਸੀਂ ਉੱਥੋਂ ਦੇ ਕਿਸੇ ਸੀਨੀਅਰ ਦੇ ਨਾਲ ਗੱਲ ਸਾਡੀ ਕਰਵਾ ਸਕਦੇ ਹੋ। ਹੁਣ ਮੀਡੀਆ ਵਾਲੇ ਵੀਰੋ, ਇਹ ਗੱਲ ਪਹੁੰਚਾ ਦਿਓ। ਇਹ ਕਹਿੰਦੇ ਵੀ ਮੁੱਖ ਮੰਤਰੀ ਸਾਹਿਬ ਤੱਕ ਗੱਲ ਪਹੁੰਚ ਗਈ ਆ, ਤੇ ਜੇ ਪਹੁੰਚ ਗਈ ਆ ਤਾਂ ਫੇਰ ਵੀ ਉਹ ਕੁਝ ਨਹੀਂ ਕਰਦੇ। ਫੇਰ ਉਹ ਚਾਹੁੰਦੇ ਹੀ ਆ ਵੀ ਇੱਕ ਬਰਗਾੜੀ ਹੋਰ ਬਣ ਜੇ, Samana ਕਾਂਡ ਬਣ। ਇੱਕ ਪਹਿਲਾਂ ਤੁਸੀਂ ਬਰਗਾੜੀ ਕਾਂਡ ਦੀ ਗੱਲ ਕਰਦੇ, ਇੱਕ ਸਮਾਣੇ ਕਾਂਡ ਦੀ ਗੱਲ ਸ਼ੁਰੂ ਹੋ ਜਾਏਗੀ ਵੀ ਇੱਕ ਮੁੱਖ ਮੰਤਰੀ ਨੇ ਇੱਕ ਸਾਬਕਾ ਫੌਜੀ ਕੋ ਕੇਸ ਲਈ ਮਾਰਤਾ ਵੀ ਉਹਨਾਂ ਨੂੰ ਅਜੇ ਲੱਗ ਰਿਹਾ ਸੀ ਵੀ ਇਹ ਬੜਾ ਅਜੇ ਕਾਹਲੀ ਚ ਕਾਨੂੰਨ ਬਣ ਚੱਲਿਆ।
ਸਾਨੂੰ ਸਵੇਰੇ ਇਹਨਾਂ ਵੱਲੋਂ, ਜਿਹੜੇ ਗੁਰਪ੍ਰੀਤ ਸਿੰਘ ਜੀ ਨੇ ਕੋਆਰਡੀਨੇਟਰ ਵੱਲੋਂ ਮੈਸੇਜ ਆਇਆ ਸੀਗਾ ਸੁਬਾਹ ਕਿ ਅਨਕੌਂਸ਼ੀਅਸ ਨੇ। ਬਾਕੀ ਜਿਹੜੀ ਸਾਡੀ ਟੀਮਸ ਲੱਗੀ ਇੱਥੇ, ਡਾਕਟਰ ਸਾਹਿਬ ਦਾ ਵੀ ਮੈਨੂੰ ਮੈਸੇਜ ਆਇਆ ਸੀ, ਕਿਉਂਕਿ ਬਹੁਤ ਹਾਈਟ ਤੇ ਨੇ, ਸਾਡੀ ਵੀ ਐਕਸੈਸ ਨਹੀਂ ਹੈ, ਕਿਉਂਕਿ ਇਹਨਾਂ ਦੇ ਆਪਣੇ ਸਮਰਥਕ ਜਦੋਂ ਉੱਪਰ ਚਾਹ ਪਾਣੀ ਜਾਂ ਅਦਰਵਾਈਜ਼ ਮਿਲਣ ਜਾਂਦੇ ਆ, ਉਹੀ ਸਾਨੂੰ ਉੱਪਰੋਂ ਮੈਸੇਜ ਲਾਉਂਦੇ ਨੇ ਕਿ ਉੱਪਰ ਕਿਸ ਤਰ੍ਹਾਂ ਹੈਗਾ। ਤਾਂ ਜਿਵੇਂ ਉਹਨਾਂ ਨੇ ਦੱਸੇ ਅਨੁਸਾਰ ਜਦੋਂ ਉਹ ਉੱਪਰ ਗਏ, ਸਾਹਿਬ ਸਿੰਘ ਜੀ ਉੱਪਰ ਗਏ ਸੁਬਾਹ, ਤਾਂ ਉਹਨਾਂ ਨੇ ਦੱਸਿਆ ਕਿ ਭਾਈ ਗੁਰਜੀਤ ਸਿੰਘ ਖਾਲਸਾ ਜੀ ਜਿਹੜੇ ਹੈਗੇ ਨੇ ਅਨਕੌਂਸ਼ੀਅਸ ਨੇਗੇ ਤੇ ਉਹਨਾਂ ਨੇ ਦਵਾਈ ਨਹੀਂ ਲੈ ਰਹੇ ਉਹ ਕੱਲ੍ਹ ਦੇ। ਤਾਂ ਫਿਰ ਸਾਡੇ ਡਾਕਟਰਸ ਨੇ ਵੀ ਕਾਫੀ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਵੀ ਦੋਨੋਂ ਅਫਸਰ, ਡੀਐਸਪੀ ਸਾਹਿਬ ਤੇ ਮੈਂ ਵੀ, ਅਸੀਂ ਆਏ ਤਾਂ ਉੱਪਰ ਗੱਲ ਕੀਤੀ। ਤਾਂ ਜਿਹੜੇ ਸਾਹਿਬ ਸਿੰਘ ਜੀ ਨੇ ਵੀ ਦੱਸ ਰਹੇ ਸੀਗੇ ਕਿ ਉਹ ਖਾਣਾ ਨਹੀਂ ਲੈ ਰਹੇ ਤੇ ਦਵਾਈ ਨਹੀਂ ਲੈ ਰਹੇ, ਕਿਉਂਕਿ ਉਹਨਾਂ ਨੂੰ ਪਹਿਲਾਂ ਹੀ ਬੀਪੀ, ਸ਼ੂਗਰ, ਅਲੱਗ-ਅਲੱਗ ਕਿਸਮ ਦੀ ਜਿਹੜੀ ਹੈਗੀਆਂ ਪ੍ਰੋਬਲਮ ਚੱਲ ਰਹੀਆਂ ਨੇ, ਜਿਹਦੀ ਕਿ ਮੈਡੀਸਨ ਚੱਲ ਰਹੀ ਸੀਗੀ। ਤਾਂ ਹੁਣ ਜਦੋਂ ਮੈਡੀਸਨ ਨਹੀਂ ਜਾ ਰਹੀ ਤੇ ਜਿਸ ਤਰ੍ਹਾਂ ਦਾ ਮੌਸਮ ਹੈ, ਉਸ ਹਿਸਾਬ ਨਾਲ ਉਹਨਾਂ ਦੀ ਸਿਹਤ ਵਿਗੜ ਰਹੀ ਹੈ। ਤਾਂ ਸਾਡੇ ਵੱਲੋਂ ਉਹਨਾਂ ਨੂੰ ਇਹੀ ਅਪੀਲ ਕੀਤੀ ਗਈ, ਜਿਹੜੇ ਨਾਲ ਬੈਠੇ ਸੀ ਅਸੀਂ ਉਹਨਾਂ ਨੂੰ ਵੀ ਇਹੀ ਕਿਹਾ, ਸਾਡੀ ਡਾਇਰੈਕਟ ਗੱਲ ਤਾਂ ਹੋ ਨਹੀਂ ਪਾਈ ਉਹਨਾਂ ਨਾਲ, ਤਾਂ ਅਸੀਂ ਉਹਨਾਂ ਨੂੰ ਇਹੀ ਕਿਹਾ ਵੀ ਜਦੋਂ ਵੀ ਹੁੰਦੇ ਸਾਡੀ ਉਹਨਾਂ ਨਾਲ ਗੱਲ ਵੀ ਕਰਵਾ ਦਿਓ। ਅਦਰਵਾਈਜ਼ ਅਸੀਂ ਉਹਨਾਂ ਨੂੰ ਇਹੀ ਅਪੀਲ ਕੀਤੀ ਹੈ ਕਿ ਤੁਸੀਂ ਇਹਨਾਂ ਨੂੰ ਥੋੜਾ ਥੋੜਾ ਮੈਡੀਸਨ ਦਾ ਜਾਂ ਪਾਣੀ ਦਿਓ, ਆਪਾਂ ਨੂੰ ਉਹਨਾਂ ਦੀ ਸਿਹਤ ਦੀ ਬਹੁਤ ਚਿੰਤਾ ਹੈ। ਦੂਸਰੀ ਗੱਲ, ਜਿੱਥੇ ਤੱਕ ਲਾਅ ਨੂੰ ਲੈ ਕੇ ਹੈਗਾ, ਤਾਂ ਉਸ ਸੰਬੰਧੀ ਇਹ ਹੈ ਕਿ ਅਸੀਂ ਪ੍ਰਸ਼ਾਸਨ ਵੱਲੋਂ ਮਲਟੀਪਲ ਟਾਈਮਸ ਅਸੀਂ ਹਾਈ ਪਲੇਟਫਾਰਮ ਤੇ ਸੀਨੀਅਰ ਆਪਣੇ ਅਧਿਕਾਰੀਆਂ ਨਾਲ ਤੇ ਗਵਰਨਮੈਂਟ ਲੈਵਲ ਤੱਕ ਮਾਨਯੋਗ ਐਸਐਸਪੀ ਸਾਹਿਬ, ਡੀ ਸਾਹਿਬ ਵੱਲੋਂ, ਸਾਰਿਆਂ ਵੱਲੋਂ ਹੀ ਉੱਪਰ ਇਹ ਮੈਟਰ ਰੇਜ਼ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਹੀ ਮਾਨਯੋਗ ਸੀਐਮ ਸਾਹਿਬ ਵੱਲੋਂ ਮੀਟਿੰਗ ਦਿੱਤੀ ਗਈ ਸੀ, ਜਿਹੜਾ ਕਿ ਆਪਣੇ ਮੋਰਚੇ ਦੇ ਜਿਹੜੇ ਵੀ ਕੋਆਰਡੀਨੇਟਰ ਨੇ, ਇਹਨਾਂ ਵੱਲੋਂ ਗਵਰਨਮੈਂਟ ਲੈਵਲ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ, ਉਹਨਾਂ ਨਾਲ ਬੈਠ ਕੇ ਸਾਰਾ ਲਾਅ ਦੀ ਡਰਾਫਟਿੰਗ, ਸਾਰਾ ਕੁਝ ਖੁਦ ਸ਼ਾਮਲ ਹੋ ਕੇ ਸਾਰਾ ਕਰਵਾਇਆ ਗਿਆ ਤੇ they know better about the details.
Fight C meeting ਤੋਂ 28 ਤਰੀਕ ਨੂੰ ਜਿਹੜੀ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਹੈ, ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਜਿਹੜਾ ਉਹਨੇ ਸੁਪਨਾ ਲਿਆ ਉਹ ਜਿਉਂਦਾ ਜਾਗਦਾ ਉਹਨੂੰ ਵੇਖੇ। ਤੁਸੀਂ ਦਵਾਈ ਦਾਰੂ ਸ਼ੁਰੂ ਕਰਾਓ ਤੇ ਅਸੀਂ ਆਉਂਦੇ ਸੈਸ਼ਨ ਦੇ ਵਿੱਚ ਇਹਨੂੰ ਕਰਾਂਗੇ। ਤੇ ਉਹਨਾਂ ਨੇ ਸਾਨੂੰ ਕੈਬਨਿਟ ਮੀਟਿੰਗ ਦੀ ਡੇਟ ਵੀ ਦਿੱਤੀ ਸੀ। ਉਹ ਡੇਟ ਫਿਰ ਪਹਿਲਾਂ 10 ਤਰੀਕ ਸੀ, ਫਿਰ ਪ੍ਰੀਪੋਨ ਕਰਕੇ 7 ਨੂੰ ਹੋ ਗਈ। ਜਦੋਂ 7 ਨੂੰ ਵੀ ਫਿਰ ਉਹਨਾਂ ਨੇ ਕੰਸੀਡਰ ਨਹੀਂ ਕੀਤਾ, ਕੋਈ ਕੈਬਨਿਟ ਮੀਟਿੰਗ 'ਚ ਮਨਜ਼ੂਰੀ ਨਹੀਂ ਦਿੱਤੀ ਗਈ। ਉਸ ਤੋਂ ਬਾਅਦ ਫਿਰ ਜਿਹੜਾ ਹੈ ਭਾਈ ਗੁਰਜੀਤ ਸਿੰਘ ਨੇ ਉਸ ਦਿਨ ਦੀ ਦਵਾਈ ਲੈਣੀ ਬੰਦ ਕਰਤੀ ਸੀ।
ਉਹਨਾਂ ਨੂੰ ਉਸ ਤੋਂ ਪਹਿਲਾਂ ਹੀ, ਬਲਕਿ ਦਵਾ ਉਸ ਤਰੀਕ ਤੋਂ ਉਹਨਾਂ ਨੂੰ ਬਲੱਡ ਦੇ ਮੋਸ਼ਨ ਆਉਣੇ ਸ਼ੁਰੂ ਹੋ ਗਏ ਸੀ, ਮਤਲਬ ਪਿਓਰ ਜਿੱਦਾਂ ਖੂਨ ਹੀ ਮੋਸ਼ਨ ਦੇ ਰਾਹੀਂ ਆ ਰਿਹਾ ਸੀ।
ਹੁਣ ਕੰਡੀਸ਼ਨ ਕੀ ਹੈ?
ਇਸ ਵੇਲੇ ਕੰਡੀਸ਼ਨ ਇਹ ਆ ਵੀ ਉਹ ਸਵੇਰ ਦੇ 8 ਵਜੇ ਜਦੋਂ ਸਾਡਾ ਸਿੰਘ ਉੱਤੇ ਗਿਆ ਚਾਹ ਲੈ ਕੇ, ਉਦੋਂ ਦੇ ਬੇਹੋਸ਼ ਨੇ। ਪਤਾ ਨਹੀਂ ਰਾਤ ਕਿੰਨੇ ਵਜੇ ਬੇਹੋਸ਼ ਹੋਏ ਨੇ।
ਕੋਈ ਮੈਡੀਕਲ ਟੀਮ ਗਈ ਹੈ ਉੱਪਰ?
ਹਾਂਜੀ?
ਮੈਡੀਕਲ ਟੀਮ ਕੋਈ?
ਨਹੀਂ, ਮੈਡੀਕਲ ਟੀਮ ਕੋਈ ਨਹੀਂ ਗਈ। Medical team.
Sir, ਇੱਕੋ ਹੀ ਸਵਾਲ ਹੈ, ਹੁਣ ਅਗਲੀ ਰਣਨੀਤੀ ਕੀ ਹੋਏਗੀ ਤੁਹਾਡੀ?
ਵੇਖੋ, ਰਣਨੀਤੀ ਤਾਂ ਹੁਣ ਮੁੱਖ ਮੰਤਰੀ, ਅਸੀਂ ਤਾਂ ਇਹਨਾਂ ਨੂੰ ਆਖਿਆ ਵੀ ਤੁਸੀਂ, ਤੁਹਾਨੂੰ 4 ਘੰਟੇ ਹੋ ਗਏ ਨੇ, ਮਤਲਬ ਬੰਦਾ ਤੁਸੀਂ ਜਿੱਥੋਂ ਚੁੱਕਿਆ ਸੀ ਫਿਰ ਉੱਥੇ ਲਿਆ ਕੇ ਸੁੱਟਤਾ। ਤੁਸੀਂ ਦੱਸੋ ਤੁਸੀਂ, ਮੁੱਖ ਮੰਤਰੀ ਸਾਹਿਬ ਨੇ ਜਵਾਬ ਕੀ ਦਿੱਤਾ?
ਓਕੇ।
ਉਸ ਦਿਨ ਵੀ ਤਾਂ ਅਸੀਂ ਇਹੀ ਜਵਾਬ ਮੰਗਦੇ ਸੀਗੇ ਨਾ।
ਅੱਜ ਕੱਲ
ਉਹਨਾਂ ਦੀ ਮੀਟਿੰਗ ਹੋਈ ਐਲਕੇ ਯਾਦਵ ਸਾਹਿਬ ਦੇ ਦਫ਼ਤਰ ਦੇ ਵਿੱਚ ਹੋਈ ਹੈ। ਐਲਕੇ ਯਾਦਵ ਸਾਹਿਬ ਦਾ ਦਫ਼ਤਰ ਕੋਈ ਪ੍ਰਾਈਵੇਟ ਆਫਿਸ ਤਾਂ ਹੈ ਨਹੀਂ। ਉਹਨਾਂ ਨੂੰ ਐਜ਼ ਏ ਨੋਡਲ ਅਫਸਰ ਮੁੱਖ ਮੰਤਰੀ ਸਾਹਿਬ ਨੇ ਅਪਾਇੰਟ ਕੀਤਾ ਸੀਗਾ। ਉੱਥੇ ਸ਼ਾਹੀ ਇਮਾਮ ਸਾਹਿਬ ਦੇ ਰਿਪਰੈਜ਼ੈਂਟੇਟਿਵ ਆਏ, ਰਾਜੇਸ਼ਵਰਾਨੰਦ ਜੀ ਆਏ, ਸਨਾਤਨ ਧਰਮ ਦੇ, ਕੈਥੋਲਿਕ ਚਰਚ ਤੋਂ ਆਏ ਨੇ, ਜਲੰਧਰ ਤੋਂ। ਤੇ ਸਿੰਘਾਂ ਦੇ ਤੇ ਸਾਰੇ ਹੈ ਹੀ ਹੈ ਨੇ, ਉਹ ਤਾਂ ਉਦੋਂ ਦੇ ਡਟੇ ਨੇ ਪਿਛਲੇ 9 ਮਹੀਨਿਆਂ ਤੋਂ। ਸੋ ਹੋਰ ਕਿਹਨੂੰ ਪੁੱਛਣਾ? ਮੈਨੂੰ ਤਾਂ ਇਹ ਨਹੀਂ ਸਮਝ ਆ ਰਹੀ ਕਿ ਕਿਉਂ ਇਸ ਚੀਜ਼ ਨੂੰ ਲਟਕਾਇਆ ਜਾ ਰਿਹਾ।
ਜੋਰ ਟੀਵੀ ਨਿਊਜ਼ ਨੂੰ ਤੁਸੀਂ ਜਰੂਰ ਚੈਨਲ ਸਬਸਕ੍ਰਾਈਬ ਕਰਿਓ, ਲਾਈਕ, ਕਮੈਂਟ, ਸ਼ੇਅਰ ਕਰਿਓ ਵੀਡੀਓ ਨੂੰ। ਸੋ ਕਿਸੇ ਵੀ ਤਰ੍ਹਾਂ ਦੀ ਵੀਡੀਓ ਤੁਹਾਡੇ ਕੋਲ ਹੋਵੇ ਤਾਂ ਵੱਧ ਤੋਂ ਵੱਧ ਜਿਹੜਾ ਸਕਰੀਨ ਤੇ ਥੱਲੇ ਨੰਬਰ ਚੱਲ ਰਿਹਾ, ਇਸ ਤੇ ਤੁਸੀਂ ਵੀਡੀਓ ਭੇਜ ਸਕਦੇ ਹੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।